Dairyfarm ਛਪੰਜਾ ਵੀਹ ਤੇ ਸਵਾਗਤ ਕਰਦੇ ਹਾਂ। ਲੈ ਕੇ ਆਏ ਨਵੀਂ ਵੀਡੀਓ। ਅੱਜ ਤਰੀਕ ਹੈਗੀ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਤੇ ਬਾਸਮਤੀ ਦੇ ਰੇਟਾਂ ਬਾਰੇ ਦੱਸਦੇ ਹਾਂ। ਕੋਟਕਪੂਰੇ ਕੀ ਰੇਟ ਲੱਗੀ? ਟੌਪ ਰੇਟ ਸੀਗਾ ਸਤਾਰਾਂ ਅਠਾਰਾਂ ਦਾ, ਅੱਜ ਸਾਢੇ ਚੌਂਤੀ ਸੌ ਰੁਪਈਆ। ਤੇ ਜੇ ਗੱਲ ਕਰੀਏ ਆਪਾਂ ਮੁੱਛਲ ਦੀ, ਮੁੱਛਲ ਦਾ ਟੌਪ ਰੇਟ ਸੀਗਾ ਛੱਤੀ ਸੌ ਪਝੱਤਰ ਰੁਪਈਏ ਕੋਟਕਪੂਰੇ ਦੀ ਮੰਡੀ ਦਾ ਰੇਟ ਆ। ਤੇ ਅਠਾਰਾਂ ਪਚਾਸੀ ਦਾ ਰੇਟ ਵੀ ਤੁਹਾਨੂੰ ਦੱਸਦੇ ਹਾਂ। ਅਠਾਰਾਂ ਪਚਾਸੀ ਦਾ ਰੇਟ ਵੀ ਤਕਰੀਬਨ ਚੌਂਤੀ ਸਾਢੇ ਚੌਂਤੀ ਸੌ ਸੀ ਤੇ ਅਠਾਰਾਂ ਸੰਤਾਲੀ ਦਾ ਸਤਾਈ ਅਠਾਈ ਸੌ ਰੁਪਈਆ ਸੀ ਟੌਪ ਰੇਟ। ਤੇ ਮੁੱਛਲ ਦੇ ਰੇਟ ਦਿਨੋਂ ਦਿਨ ਵੱਧ ਰਹੇ ਆ ਤੇ ਅੱਸੀ ਕੁ ਰੁਪਈਏ ਅੱਜ ਵੱਧ ਗਏ। ਤੇ ਮੁੱਛਲ ਦੀ ਡਿਮਾਂਡ ਜ਼ਿਆਦਾ ਆ ਮੰਡੀ 'ਚ, ਮੁੱਛਲ ਬਹੁਤ ਘੱਟ ਆ ਰਹੀ ਆ। ਤੇ ਸਤਾਰਾਂ ਅਠਾਰਾਂ ਦੀ ਵੀ ਠੀਕ ਆ ਤੇ ਹੁਣ ਤਾਂ ਪਚਾਸੀ ਦਾ ਵੀ ਬਰਾਬਰ ਹੀ ਰੇਟ ਆ ਗਿਆ। ਸਭ ਤੋਂ ਜ਼ਿਆਦਾ ਡਿਮਾਂਡ ਮੁੱਛਲ ਦੀ ਆ। ਅਠੱਤੀ ਸੌ ਰੁਪਈਆ ਹਰਿਆਣਾ ਦੀ ਕਿਸੇ ਰਤੀਆ ਮੰਡੀ 'ਚ ਆਂਦੇ ਅਠੱਤੀ ਸੌ 'ਤੇ ਜਾ ਵੜੀ ਅੱਜ ਮੁੱਛਲ, ਤੇ ਇੱਦੂ ਵੀ ਵਧਣ ਦੀ ਝਾਕ ਆ। ਜੇ ਕਿਸੇ ਕਿਸਾਨ ਵੀਰ ਕੋਲੇ ਹੈਗੀ ਆ ਤੇ ਸਟੋਰ ਕਰਕੇ ਰੱਖ ਸਕਦਾ ਤੇ ਚੰਗੇ ਰੇਟ ਆਉਣ ਦੀ ਝਾਕ ਆ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।